ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ ਜੀ ਕਿ ਕਿਹੜਿਆਂ ਘਰਾਂ ਦੇ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਕਿਵੇਂ ਲੱਗਦਾ ਹੈ, ਉਹ ਸੰਗਤਾਂ ਕਿਹੜੀਆਂ ਕਿਹੜੇ ਕੰਮ ਕਰਦੀਆਂ ਹਨ ਜਿਸ ਦੇ ਨਾਲ ਸ਼ਹੀਦ ਸਿੰਘਾਂ ਦੀ ਮਿਹਰ ਹਮੇਸ਼ਾ ਦੇ ਲਈ ਉਹਨਾਂ ਦੇ ਘਰ ਪਰਿਵਾਰ ਤੇ ਬਣ ਜਾਂਦੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਦੇ ਲਈ ਬਣ ਜਾਵੇ ਤੇ ਤੁਹਾਡੇ ਘਰ ਵਿੱਚ ਵੀ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਵੇ, ਤਾਂ ਕਿ ਕੋਈ ਵੀ ਦੈਵੀ ਸ਼ਕਤੀ ਤੁਹਾਡਾ ਕੁਝ ਨਾ ਵਿਗਾੜ ਸਕੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਜੀ ਦੇ ਸ਼ਹੀਦ ਸਿੰਘ ਉੱਥੇ ਹੀ ਰਹਿੰਦੇ ਹਨ ਜਿੱਥੇ ਉਹਨਾਂ ਨੂੰ ਰਹਿਣ ਦਾ ਹੁਕਮ ਹੁੰਦਾ ਹੈ। ਜਿਹੜੇ ਗੁਰਸਿੱਖ ਸੇਵਾ ਸਿਮਰਨ ਕਰਕੇ ਨਾਮ ਜਪ ਕੇ ਜੀਵਨ ਦੀ ਬਾਜੀ ਜਿੱਤ ਜਾਂਦੇ ਹਨ, ਉਹ ਜਾ ਕੇ ਸ਼ਹੀਦ ਸਿੰਘਾਂ ਦੀ ਫੌਜਾਂ ਵਿੱਚ ਸ਼ਾਮਿਲ ਹੋ ਜਾਂਦੇ ਹਨ। ਸ਼ਹੀਦ ਸਿੰਘ ਇੱਕ ਖਿੰਨ ਵੀ ਇੱਕ ਮਾਤ ਲੋਕ ਵਿੱਚ ਵੀ ਫਿਰ ਆ ਜਾਂਦੇ ਹਨ ਅਤੇ ਖਿੰਨ ਵਿੱਚ ਹੀ ਸੱਚਖੰਡ ਪਹੁੰਚ ਜਾਣ ਦੀ ਸਮਰੱਥਾ ਰੱਖਦੇ ਹਨ। ਸ਼ਹੀਦੀ ਫੌਜਾਂ ਸਭ ਭਾਸ਼ਾਵਾਂ ਨੂੰ ਸਮਝ ਲੈਂਦੀਆਂ ਹਨ। ਇਹ ਬਹੁਤ ਹੀ ਸ਼ਕਤੀਸ਼ਾਲੀ ਹੁੰਦੀਆਂ ਹਨ। ਉਂਝ ਤਾਂ ਸ਼ਹੀਦ ਸਿੰਘ ਗੁਪਤ ਹੀ ਰਹਿੰਦੇ ਹਨ, ਪਰ ਜਿੱਥੇ ਗੁਰੂ ਸਾਹਿਬਾਨ ਦਾ ਹੁਕਮ ਹੋ ਜਾਵੇ ਫਿਰ ਉੱਥੇ ਆਪਣਾ ਪ੍ਰਤੱਖ ਰੂਪ ਵੀ ਦਿਖਾ ਦਿੰਦੇ ਹਨ। ਜਦੋਂ ਆਪਾਂ ਨਾਨਕਸਰ ਜਾਂਦੇ ਹਾਂ ਤਾਂ ਜਿੱਥੇ ਬਾਬਾ ਨੰਦ ਸਿੰਘ ਜੀ ਦਾ ਆਸਣ ਲੱਗਾ ਹੁੰਦਾ ਹੈ, ਉੱਥੋਂ ਤੋਂ ਲੈ ਕੇ ਗੁਰੂ ਸਾਹਿਬਾਂ ਦੇ ਪ੍ਰਕਾਸ਼ ਦੇ ਵਿਚਾਲੇ ਬਹੁਤ ਸਾਰੀ ਜਗ੍ਹਾ ਖਾਲੀ ਛੱਡੀ ਹੁੰਦੀ ਹੈ। ਉੱਥੇ ਬਹੁਤ ਹੀ ਸੋਹਣੀ ਵਿਛਾਈ ਕੀਤੀ ਹੁੰਦੀ ਹੈ। ਕਿਸੇ ਨੇ ਬਾਬਾ ਈਸ਼ਰ ਸਿੰਘ ਜੀ ਨੂੰ ਪੁੱਛਿਆ, ਬਾਬਾ ਜੀ ਇਹ ਜਗ੍ਹਾ ਖਾਲੀ ਕਿਉਂ ਛੱਡੀ ਹੈ? ਬਾਬਾ ਜੀ ਬਚਨ ਕਰਨ ਲੱਗੇ, ਭਾਈ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਮੰਨ ਕੇ ਸੇਵਾ ਸਿਮਰਨ ਅਤੇ ਕਥਾ ਕੀਰਤਨ ਕੀਤਾ ਜਾਂਦਾ ਹੈ, ਉੱਥੇ ਸ਼ਹੀਦ ਸਿੰਘ ਵੀ ਜ਼ਰੂਰ ਹਾਜ਼ਰੀਆਂ ਭਰਦੇ ਹਨ। ਇਹ ਜਗ੍ਹਾ ਸ਼ਹੀਦ ਸਿੰਘਾਂ ਦੇ ਲਈ ਖਾਲੀ ਛੱਡੀ ਗਈ ਹੈ। ਬਾਬਾ ਈਸ਼ਰ ਸਿੰਘ ਜੀ ਨਾਨਕਸਰ ਬਿਰਾਜਮਾਨ ਸਨ। ਪੂਰਨਮਾਸ਼ੀ ਦਾ ਦੀਵਾਨ ਸਜਿਆ ਹੋਇਆ ਸੀ, ਕਥਾ ਕੀਰਤਨ ਹੋ ਰਿਹਾ ਸੀ। ਬੇਅੰਤ ਸੰਗਤਾਂ ਨੇ ਹਾਜ਼ਰੀ ਭਰ ਕੇ ਲਾਹਾ ਲਿਆ। ਬਾਬਾ ਈਸ਼ਰ ਸਿੰਘ ਨੇ ਬਚਨਾਂ ਰਾਹੀਂ ਸੰਗਤ ਨੂੰ ਤਾੜਨਾ ਕੀਤਾ। ਜਦੋਂ ਦੀਵਾਨ ਦੀ ਸਮਾਪਤੀ ਹੋਈ ਤਾਂ ਇੱਕ ਪਿੰਡ ਦੀ ਸੰਗਤ ਬਾਬਾ ਈਸ਼ਰ ਸਿੰਘ ਜੀ ਦੇ ਚਰਨਾਂ ਵਿੱਚ ਆ ਕੇ ਬੇਨਤੀ ਕਰਨ ਲੱਗੀ ਤੇ ਆ ਕੇ ਨਿਮਰਤਾ ਸਾਹਿਤ ਬੇਨਤੀ ਕੀਤੀ ਕਿ ਬਾਬਾ ਜੀ, ਅਸੀਂ ਤਾਂ ਮਸਾਂ ਹੀ ਇੱਥੇ ਪਹੁੰਚੇ ਹਾਂ, ਰਸਤੇ ਵਿੱਚ ਸਾਡੇ ਮਗਰ ਤਾਂ ਡਾਕੂ ਪੈ ਗਏ ਸਨ। ਸਾਡੇ ਨਾਲ ਕੁਝ ਮਾਈਆਂ ਤੇ ਕੁਝ ਬੱਚੇ ਵੀ ਸਨ। ਉਹ ਲੁਟੇਰੇ ਮਾਈਆਂ ਦੇ ਗਹਿਣੇ ਗੱਟੇ ਲਾਹੁਣ ਨੂੰ ਫਿਰਦੇ ਸਨ। ਬਾਬਾ ਜੀ, ਅਸੀਂ ਤਾਂ ਮਸਾਂ ਹੀ ਭੱਜ ਕੇ ਜਾਨ ਬਚਾਈ ਹੈ।
ਜਦੋਂ ਅਸੀਂ ਨਾਨਕਸਰ ਦੇ ਨੇੜੇ ਪਹੁੰਚੇ ਤਾਂ ਉਹ ਲੁਟੇਰੇ ਸਾਨੂੰ ਕਹਿਣ ਲੱਗੇ ਕਿ ਕੋਈ ਨਾ, ਕੱਲ੍ਹ ਤੁਸੀਂ ਫਿਰ ਇਸੇ ਹੀ ਰਸਤੇ ਤੇ ਤਾਂ ਵਾਪਸ ਆਓਗੇ, ਫਿਰ ਤੁਹਾਡੀ ਖਬਰ ਲਵਾਂਗੇ। ਬਾਬਾ ਜੀ, ਤੁਸੀਂ ਮਿਹਰ ਕਰੋ, ਸਾਡੇ ਨਾਲ ਕੁਝ ਪਹਿਰੇ ਵਾਲੇ ਬੰਦਿਆਂ ਨੂੰ ਭੇਜ ਦਿਓ, ਨਹੀਂ ਤਾਂ ਉਹ ਲੁਟੇਰੇ ਅੱਜ ਸਾਨੂੰ ਨੁਕਸਾਨ ਪਹੁੰਚਾ ਦੇਣਗੇ। ਬਾਬਾ ਜੀ ਉਹਨਾਂ ਦੀ ਬੇਨਤੀ ਸੁਣ ਕੇ ਮੁਸਕਰਾਉਣ ਲੱਗੇ ਅਤੇ ਬਚਨ ਕਰਨ ਲੱਗੇ, ਭਲਿਓ ਤੁਸੀਂ ਕਿਵੇਂ ਆਏ ਹੋ? ਸੰਗਤ ਬੇਨਤੀ ਕਰਨ ਲੱਗੀ, ਬਾਬਾ ਜੀ, ਅਸੀਂ ਤਾਂ ਪੂਰਨਮਾਸ਼ੀ ਤੇ ਹਾਜ਼ਰੀ ਭਰਨ ਲਈ ਆਏ ਹਾਂ। ਬਾਬਾ ਜੀ ਪੁੱਛਣ ਲੱਗੇ, ਭਾਈ ਤੁਸੀਂ ਨੌਵੇਂ ਮਹੱਲੇ ਦੇ ਸ਼ਲੋਕ ਸੁਣੇ ਸੀ? ਅਰਦਾਸ ਵਿੱਚ ਹਾਜ਼ਰੀ ਭਰੀ ਸੀ? ਹੁਣ ਸੰਗਤ ਕਹਿਣ ਲੱਗੀ, ਬਾਬਾ ਜੀ, ਅਸੀਂ ਸ਼ਲੋਕਾਂ ਤੋਂ ਲੈ ਕੇ ਆਪ ਜੀ ਦੇ ਬਚਨਾਂ ਤੱਕ ਪੂਰਾ ਹੀ ਦੀਵਾਨ ਸੁਣਿਆ ਹੈ ਅਤੇ ਬੈਠ ਕੇ ਹਾਜ਼ਰੀ ਭਰੀ ਹੈ। ਹੁਣ ਬਾਬਾ ਈਸ਼ਰ ਸਿੰਘ ਜੀ ਬਚਨ ਕਰਨ ਲੱਗੇ, ਭਾਈ ਆਪਣੇ ਬਾਪੂ ਭਾਵ ਕਿ ਬਾਬਾ ਨੰਦ ਸਿੰਘ ਜੀ ਦੀ ਤੁਹਾਨੂੰ ਸਮੱਤ ਬਖਸ਼ਦੇ ਹਨ। ਜਿਹੜਾ ਇੱਥੇ ਸ਼ਰਧਾ ਭਾਵਨਾ ਦੇ ਨਾਲ ਹਾਜ਼ਰੀ ਭਰ ਕੇ ਸਿੱਧਾ ਆਪਣੇ ਘਰ ਨੂੰ ਨਾਮ ਜਪਦਾ ਹੋਇਆ, ਪੜ੍ਹਦਾ ਹੋਇਆ ਜਾਂਦਾ ਹੈ, ਉਸ ਦੇ ਨਾਲ ਸ਼ਹੀਦ ਸਿੰਘਾਂ ਦਾ ਪਹਿਰਾ ਉਹਨਾਂ ਦੇ ਘਰ ਤੱਕ ਜਾਂਦਾ ਹੈ। ਜਿਹੜੇ ਉਹਨਾਂ ਦੇ ਘਰ ਦੇ ਅਧੂਰੇ ਕੰਮ ਹੁੰਦੇ ਹਨ, ਸ਼ਹੀਦ ਸਿੰਘ ਫਿਰ ਉਹਨਾਂ ਨੂੰ ਵੀ ਪੂਰਿਆਂ ਕਰ ਦਿੰਦੇ ਹਨ। ਬਾਬਾ ਜੀ ਕਹਿੰਦੇ ਕਿ ਆਪਣੇ ਬਾਬਾ ਜੀ ਅੱਜ ਵੀ ਹਾਜ਼ਰ ਹਨ। ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਭਾਵਨਾ ਰੱਖ ਕੇ ਉੱਚਾ ਦਰ ਬਾਬੇ ਨਾਨਕ ਦਾ, ਸੋਹਣਾ ਦਰ ਬਾਬੇ ਨਾਨਕ ਦਾ, ਇਹ ਧਾਰਨਾ ਪੜ੍ਹਦੇ ਜਾਇਓ। ਸੰਗਤ ਨੇ ਸੱਤ ਬਚਨ ਕਿਹਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ। ਨਮਸਕਾਰ ਕਰਕੇ ਆਪਣੇ ਪਿੰਡ ਨੂੰ ਉਹ ਤੁਰ ਪਏ ਤੇ ਨਮਸਕਾਰ ਕਰਕੇ ਰਸਤੇ ਵਿੱਚ ਉਹਨਾਂ ਡਾਕੂਆਂ ਨੇ ਫਿਰ ਘੇਰ ਲਿਆ, ਪਰ ਸੰਗਤ ਵੱਲ ਆਉਂਦਿਆਂ ਹੀ ਉਹ ਡਰ ਕੇ ਡਾਕੂ ਭੱਜ ਗਏ ਤੇ ਜਾਂਦੇ ਜਾਂਦੇ ਕਹਿਣ ਲੱਗੇ, ਇਹ ਸੰਤਾਂ ਨੇ ਸਾਰੇ ਹੀ ਸੇਵਾਦਾਰ ਬਰਛੇ ਤੇ ਤਲਵਾਰਾਂ ਵਾਲੇ ਹੀ ਕਿਉਂ ਭੇਜ ਦਿੱਤੇ ਹਨ? ਉਹਨਾਂ ਨੂੰ ਵੀ ਸੰਗਤ ਦੇ ਨਾਲ ਆਉਂਦੇ ਘੋੜੇ ਤੇ ਸਵਾਰ ਸ਼ਸਤਰਧਾਰੀ ਸ਼ਹੀਦ ਸਿੰਘਾਂ ਦੇ ਦਰਸ਼ਨ ਹੋਏ। ਕੁਝ ਦਿਨਾਂ ਬਾਅਦ ਜਦੋਂ ਸੰਗਤ ਫਿਰ ਨਾਨਕਸਰ ਬਾਬਾ ਜੀ ਦੇ ਦਰਸ਼ਨ ਕਰਨ ਗਈ ਤਾਂ ਬਾਬਾ ਜੀ ਉਹਨਾਂ ਨੂੰ ਪੁੱਛਣ ਲੱਗੇ, ਹਾਂ ਬਈ ਗੁਰਮੁਖੋ ਸੁਣਾਓ, ਫਿਰ ਉਸ ਦਿਨ ਕੀ ਬੀਤੀ? ਸੰਗਤ ਕਹਿਣ ਲੱਗੀ, ਉਸ ਦਿਨ ਕੀ ਬੀਤਣੀ ਸੀ, ਸਾਰੇ ਡਾਕੂ ਡਰ ਕੇ ਭੱਜ ਗਏ ਤੇ ਕਹਿਣ ਲੱਗੇ, ਸੰਤਾਂ ਨੇ ਤਾਂ ਸਾਰੇ ਹੀ ਆਪਣੇ ਸੇਵਾਦਾਰ ਬਰਛੇ ਤੇ ਤਲਵਾਰਾਂ ਦੇ ਕੇ ਭੇਜੇ ਹਨ, ਇਹ ਤਾਂ ਸਾਨੂੰ ਮਾਰ ਦੇਣਗੇ। ਬਾਬਾ ਜੀ ਮੁਸਕਰਾਉਣ ਲੱਗੇ ਤੇ ਬਚਨ ਕਰਨ ਲੱਗੇ, ਭਾਈ ਜਿਸ ਘਰ ਵਿੱਚ ਗੁਰੂ ਨਾਨਕ ਹਾਜ਼ਰ ਨਾਜ਼ਰ ਜਾਣ ਕੇ ਸੇਵਾ ਕੀਤੀ ਜਾਵੇ, ਗੁਰੂ ਨਾਨਕ ਪਾਤਸ਼ਾਹ ਜੀ ਦੀ ਸੁਮੱਤ ਤੇ ਮਰਿਆਦਾ ਤੇ ਕਾਇਮ ਰਿਹਾ ਜਾਵੇ, ਜਿਸ ਘਰ ਵਿੱਚ ਗੁਰੂ ਜੀ ਦੀ ਬਾਣੀ ਦੇ ਜਾਪ ਹੁੰਦੇ ਹਨ, ਉਸ ਘਰ ਵਿੱਚ ਸ਼ਹੀਦੀ ਸਿੰਘਾਂ ਦਾ ਪਹਿਰਾ ਜ਼ਰੂਰ ਲੱਗ ਜਾਂਦਾ ਹੈ ਅਤੇ ਫਿਰ ਸ਼ਹੀਦ ਸਿੰਘ ਉਹਨਾਂ ਦੇ ਘਰ ਪਰਿਵਾਰ ਦੇ ਸਾਰੇ ਹੀ ਕਾਰਜ ਰਾਸ ਕਰ ਦਿੰਦੇ ਹਨ। ਭਾਈ ਤੁਸੀਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਪੂਰਨਮਾਸ਼ੀ ਦੇ ਦਿਨ ਹਾਜ਼ਰੀ ਭਰਿਆ ਕਰੋ।
ਆਪਾਂ ਸਾਰੇ ਹੀ ਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੁੱਤ ਧੀਆਂ ਹਾਂ। ਇਸ ਲਈ ਗੁਰੂ ਨਾਨਕ ਪਾਤਸ਼ਾਹ ਜੀ ਦੇ ਲਈ ਇੱਥੇ ਹਾਜ਼ਰੀ ਭਰਨ ਵਾਲਿਆਂ ਦੇ ਸਾਰੇ ਹੀ ਕਾਰਜ ਫਿਰ ਆਪ ਹੀ ਸ਼ਹੀਦ ਸਿੰਘ ਰਾਸ ਕਰਵਾ ਦਿੰਦੇ ਹਨ। ਬਾਬਾ ਜੀ ਅਕਸਰ ਹੀ ਬਚਨ ਕਰਿਆ ਕਰਦੇ ਸਨ, ਫੌਜਾਂ ਹਰ ਸਿੱਖ ਦੇ ਘਰ ਅੰਮ੍ਰਿਤ ਵੇਲੇ 3 ਵਜੇ ਜ਼ਰੂਰ ਜਾਂਦੇ ਹਨ। ਤੁਸੀਂ ਕਦੇ ਇਹ ਗੱਲ ਨੂੰ ਮਹਿਸੂਸ ਕਰਕੇ ਵੇਖਿਓ ਕਿ ਇੱਕ ਵਾਰ ਸਾਨੂੰ ਸਭ ਨੂੰ ਸਵੇਰੇ 3 ਵਜੇ ਦੇ ਕਰੀਬ ਜਾਗ ਜ਼ਰੂਰ ਹੀ ਆਉਂਦੀ ਹੈ। ਤੁਸੀਂ ਖੁਦ ਮਹਿਸੂਸ ਕਰਕੇ ਵੇਖ ਲੈਣਾ। ਸ਼ਹੀਦ ਸਿੰਘ ਤਾਂ ਗੁਰੂ ਜੀ ਦੇ ਹੁਕਮ ਅਨੁਸਾਰ ਹੀ ਆਉਂਦੇ ਹਨ ਕਿ ਹਰ ਗੁਰੂ ਦਾ ਸਿੱਖ ਉੱਠ ਕੇ ਗੁਰੂ ਦੀ ਯਾਦ ਵਿੱਚ ਜੁੜ ਜਾਵੇ, ਪਰ ਜਿਹੜੇ ਉਸ ਸਮੇਂ ਨਹੀਂ ਉੱਠਦੇ, ਗੁਰੂ ਜੀ ਫਿਰ ਸ਼ਹੀਦ ਸਿੰਘਾਂ ਨੂੰ 5 ਵਜੇ ਭੇਜਦੇ ਹਨ ਕਿ ਜਾਓ ਮੇਰੇ ਸਿੱਖਾਂ ਨੂੰ ਉਠਾ ਕੇ ਆਓ। ਬਾਬਾ ਜੀ ਕਹਿੰਦੇ ਹਨ ਕਿ ਜਿਹੜੇ ਤਾਂ ਸ਼ਹੀਦ ਸਿੰਘਾਂ ਦੇ ਉਠਾਇਆਂ ਉੱਠ ਪੈਂਦੇ ਹਨ ਅਤੇ ਗੁਰੂ ਦੀ ਯਾਦ ਵਿੱਚ ਜੁੜ ਜਾਂਦੇ ਹਨ, ਫਿਰ ਗੁਰੂ ਜੀ ਉਹਨਾਂ ਦੇ ਘਰ ਦੇ ਉੱਪਰ ਸ਼ਹੀਦ ਸਿੰਘਾਂ ਦਾ ਪਹਿਰਾ ਲਗਵਾ ਦਿੰਦੇ ਹਨ। ਇਹਨਾਂ ਘਰਾਂ ਦੇ ਫਿਰ ਸਾਰੇ ਹੀ ਕਾਰਜ ਰਾਸ ਹੋਣੇ ਸ਼ੁਰੂ ਹੋ ਜਾਂਦੇ ਹਨ। ਪਰ ਜਿਹੜੇ ਸ਼ਹੀਦ ਸਿੰਘਾਂ ਦੇ ਉਠਾਇਆਂ ਨਹੀਂ ਉੱਠਦੇ, ਗੁਰੂ ਦੀ ਯਾਦ ਵਿੱਚ ਨਹੀਂ ਜੁੜਦੇ, ਉਹ ਫਿਰ ਗੁਰੂ ਦੀਆਂ ਬਖਸ਼ਿਸ਼ਾਂ ਤੋਂ ਵਾਂਝੇ ਹੀ ਰਹਿ ਜਾਂਦੇ ਹਨ। ਭਾਵ ਕਿ ਫਿਰ ਉਹ ਕਰਮਾਂ ਦਾ ਕੀਤਾ ਹੋਇਆ ਜ਼ਰੂਰ ਭੋਗਦੇ ਹਨ। ਸਾਧ ਸੰਗਤ ਜੀ, ਅਸੀਂ ਵੀ ਕੋਸ਼ਿਸ਼ ਕਰੀਏ ਕਿ ਜੇਕਰ ਸਾਡੀ ਜਾਗ 3 ਵਜੇ ਖੁੱਲ੍ਹ ਜਾਂਦੀ ਹੈ ਤਾਂ ਅਸੀਂ ਉਸ ਵੇਲੇ ਹੀ ਉੱਠ ਕੇ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਜੁੜ ਜਾਈਏ, ਗੁਰਬਾਣੀ ਦੇ ਲੜ ਲੱਗ ਜਾਈਏ। ਤੇ ਜੇਕਰ ਸਾਡੀ ਜਾਗ 5 ਵਜੇ ਵੀ ਖੁੱਲ੍ਹਦੀ ਹੈ ਤਾਂ ਫਿਰ ਵੀ ਬਹੁਤ ਵਧੀਆ ਗੱਲ ਹੈ। ਉਸ ਵੇਲੇ ਵੀ ਅਸੀਂ ਪਰਮਾਤਮਾ ਜੀ ਦੇ ਨਾਲ ਜੁੜ ਸਕਦੇ ਹਾਂ। ਪਰਮਾਤਮਾ ਜੀ ਫਿਰ ਸਾਡੇ ਉੱਤੇ ਵੇਖ ਲੈਣਾ ਕਿਵੇਂ ਮਿਹਰ ਭਰਿਆ ਹੱਥ ਰੱਖ ਦੇਣਗੇ, ਸਾਡਾ ਲੋਕ ਪਰਲੋਕ ਸਵਾਰਿਆ ਜਾਵੇਗਾ ਤੇ ਵੇਖਣਾ ਸਾਡੇ ਘਰਾਂ ਦੇ ਸਾਰੇ ਹੀ ਕਾਰਜ ਰਾਸ ਹੋ ਜਾਣਗੇ। ਸਾਨੂੰ ਜਿੰਨੀਆਂ ਵੀ ਕੋਈ ਪਰੇਸ਼ਾਨੀਆਂ ਹਨ, ਪਰਮਾਤਮਾ ਜੀ ਉਹਨਾਂ ਨੂੰ ਆਪ ਪੂਰਿਆਂ ਖਤਮ ਹੀ ਕਰ ਦੇਣਗੇ। ਸਾਡੀ ਜ਼ਿੰਦਗੀ ਵਿੱਚ ਸਿਰਫ ਸੁੱਖ ਹੀ ਸੁੱਖ ਹੋਣਗੇ, ਦੁੱਖ ਤਾਂ ਫਿਰ ਇੱਕ ਮਾਤਰ ਹੀ ਰਹਿ ਜਾਣਗੇ। ਜੇਕਰ ਕਿਤੇ ਦੁੱਖ ਆ ਵੀ ਜਾਵੇਗਾ ਤਾਂ ਸਾਨੂੰ ਮਹਿਸੂਸ ਨਹੀਂ ਹੋਵੇਗਾ। ਅਸੀਂ ਤਾਂ ਬਸ ਸ਼ਹੀਦ ਸਿੰਘਾਂ ਦੀ ਮਿਹਰ ਭਰਿਆ ਹੱਥ ਹੀ ਆਪਣੇ ਸਿਰ ਤੇ ਰਖਵਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।